ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਇੱਕ ਵਾਰ ਤੋਂ ਫਿਰ ਨਵੀਂ ਵੀਡੀਓ ਦੇ ਨਾਲ। ਮੈਂ ਅਮਨ ਤੁਹਾਡਾ ਸਵਾਗਤ ਕਰਦਾ, ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ ਜੀ। ਹਾਂਜੀ, ਅੱਜ ਦੀ ਵੀਡੀਓ ਆਪਣੀ ਹੈਗੀ ਹੈ ਜੀ ਪੋਸਟਾਂ ਦੇ ਸੰਬੰਧ ਵਿੱਚ। ਸਟਾਫ ਸਿਲੈਕਸ਼ਨ ਕਮਿਸ਼ਨ ਦੇ ਵਿੱਚ ਜਿਹੜੀਆਂ ਪੋਸਟਾਂ ਉਹ ਆ ਚੁੱਕੀਆਂ ਨੇ। ਅੱਠ ਹਜ਼ਾਰ ਤਿੰਨ ਸੌ ਛੱਬੀ ਪੋਸਟਾਂ ਜਿਹੜੀਆਂ ਉਹ ਆਈਆਂ ਹੋਈਆਂ ਨੇ। ਜਿਹਦੀ ਕੈਟਾਗਰੀ ਹੈ, ਦੋ ਕੈਟਾਗਰੀ ਦੇ ਵਿੱਚ ਪੋਸਟਾਂ ਆਈਆਂ, ਐਮ ਟੀ ਐਸ ਐਂਡ ਹਵਲਦਾਰ। ਇਹਨਾਂ ਦੋਵਾਂ ਦੀ ਜਿਹੜੀ ਕੈਟਾਗਰੀ ਵਾਈਜ਼ ਵੰਡ ਹੈ, ਉਹ ਤੁਸੀਂ ਇਹਨਾਂ ਦੀ ਸਾਈਟ ਤੇ ਜਾ ਕੇ ਚੈੱਕ ਕਰ ਸਕਦੇ ਹੋ। ਪਰ ਜਿਹੜੀਆਂ ਕੁੱਲ ਪੋਸਟਾਂ ਨੇ, ਉਹ ਤਿਰਾਸੀ ਸੌ ਛੱਬੀ ਪੋਸਟਾਂ ਜਿਹੜੀਆਂ ਇਹਨਾਂ ਦੋਵਾਂ ਕੈਟਾਗਰੀ ਵਿੱਚ ਆਈਆਂ ਜੀ। ਤੇ ਇਹਨਾਂ ਦੀ ਜਿਹੜੀ ਲਾਸਟ ਡੇਟ ਹੈ, ਉਹ ਇਕੱਤੀ ਜੁਲਾਈ ਦੋ ਹਜ਼ਾਰ ਚੌਵੀ ਹੈ। ਤੇ ਉਮਰ ਹੱਦ ਦੀ ਜੇਕਰ ਗੱਲ ਕਰੀਏ, ਅਠਾਰਾਂ ਸਾਲ ਤੋਂ ਲੈ ਕੇ ਪੱਚੀ ਸਾਲ ਦੇ ਜਿਹੜੇ ਨੌਜਵਾਨ ਮੁੰਡੇ ਕੁੜੀਆਂ, ਉਹ ਇਸ ਵਿੱਚ ਅਪਲਾਈ ਕਰ ਸਕਦੇ ਆ। ਤੇ ਜਿਹੜੀ ਇਸ ਦੀ ਯੋਗਤਾ ਹੋਊਗੀ, ਉਹ ਦਸਵੀਂ ਪਾਸ ਹੋਊਗੀ ਜੀ। ਠੀਕ ਹੈ ਜੀ। ਇਹਦੇ ਨਾਲ ਹੀ ਜਿਹੜੀ ਦੂਸਰੀ ਪੋਸਟ ਹੈ ਜੀ, ਇਹ ਵੀ ਸਟਾਫ ਸਿਲੈਕਸ਼ਨ ਕਮਿਸ਼ਨ ਦੇ ਵਿੱਚ ਹੀ ਜਿਹੜੀਆਂ ਪੋਸਟਾਂ ਆਈਆਂ। ਇਹ ਸੀ ਜੀ ਐਲ ਕਾਮਨ ਗਾ ਗ੍ਰੈਜੂਏਸ਼ਨ ਲੈਵਲ ਦੇ ਪੱਧਰ ਤੇ ਜਿਹੜੀਆਂ ਪੋਸਟਾਂ ਆਈਆਂ ਹੋਈਆਂ। ਇਹਦੇ ਵਿੱਚ ਉਮਰ ਹੱਦ ਜਿਹੜੀ ਉਹ ਥੋੜ੍ਹੀ ਜਿਹੀ ਜ਼ਿਆਦਾ ਹੈ, ਅਠਾਰਾਂ ਸਾਲ ਤੋਂ ਲੈ ਕੇ ਤੀਹ ਸਾਲ ਦੀ ਜਿਹੜੀ ਉਮਰ ਹੱਦ ਇਹਦੀ ਰੱਖੀ ਹੈ। ਗ੍ਰੈਜੂਏਸ਼ਨ ਕੋਈ ਵੀ ਹੋ ਸਕਦੀ ਹੈ, ਕਿਸੇ ਵੀ ਸਟਰੀਮ ਦੇ ਵਿੱਚ ਤੁਸੀਂ ਕੀਤੀ ਹੈ। ਤੇ ਇਹਦੀ ਜਿਹੜੀ ਆਖਰੀ ਮਿਤੀ ਹੈ, ਉਹ ਚੌਵੀ ਜੁਲਾਈ ਦੋ ਹਜ਼ਾਰ ਚੌਵੀ ਹੈ ਜੀ। ਠੀਕ ਹੈ ਜੀ। ਫੀਸ ਦਾ ਵੇਰਵਾ ਤੁਸੀਂ ਇਹਦੇ ਦੇਖ ਸਕਦੇ ਹੋ, ਚਾਹੇ ਤਾਂ ਸਕਰੀਨਸ਼ਾਟ ਲੈ ਸਕਦੇ ਹੋ ਤੇ ਚਾਹੇ ਇਹਨੂੰ ਇਹਨਾਂ ਦੀ ਸਾਈਟ ਤੇ ਜਾ ਕੇ ਚੈੱਕ ਕਰ ਸਕਦੇ ਹੋ। ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਜ਼ਰੂਰ ਕਰਿਓ, ਆਪਣੇ ਦੋਸਤਾਂ ਮਿੱਤਰਾਂ ਨਾਲ ਸਾਂਝੀ ਜ਼ਰੂਰ ਕਰਿਓ। ਮਿਲਦੇ ਹਾਂ ਕਿਸੇ ਨਵੀਂ ਜਾਣਕਾਰੀ ਦੇ ਨਾਲ। ਧੰਨਵਾਦ।